ਹਾਂਜੀ ਭਾਈ, ਕੀ ਨਾਂ ਤੁਹਾਡਾ?
ਮੈਂ ਗੁਰਸਾਹਿਬ ਸਿੰਘ ਡੱਲ, ਜ਼ਿਲ੍ਹਾ ਪ੍ਰਧਾਨ tarntaran, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਸਾਡੇ ਮਾਧਿਅਮ ਰਾਹੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਜੋ ਝੋਨੇ ਦਾ ਸੀਜ਼ਨ ਚੱਲ ਰਿਹਾ ਵਾ, ਇਹਦੇ ਮੁਤੱਲਕ ਅਸੀਂ ਮੀਟਿੰਗ ਕੀਤੀ ਆ ਮਾਰਕੀਟ ਕਮੇਟੀ ਭਿੱਖੀਵਿੰਡ ਵਿੱਚ। ਉਹਦੇ ਵਿੱਚ ਝੋਨੇ ਦੀ ਨਮੀ ਨੂੰ ਲੈ ਕੇ ਇਹ ਜੋ ਵੀ ਝੋਨੇ ਦੇ ਸੀਜ਼ਨ 'ਚ ਆ ਰਹੀਆਂ ਮੁਸ਼ਕਲਾਂ, ਉਹਦੇ ਸੰਬੰਧਿਤ ਅਸੀਂ inspector, market committee secretary, chairman ਸਾਹਿਬ, ਮੰਡੀਆਂ ਦੇ ਪ੍ਰਧਾਨ, ਇਹਨਾਂ ਦੇ ਨਾਲ ਜਿਹੜੀ ਸਾਡੀ ਸਾਂਝੀ ਮੀਟਿੰਗ ਹੋਈ ਆ। ਇਹ ਸਾਡੀ ਜਥੇਬੰਦੀ ਦੀ ਮਤਲਬ ਕਿ ਇਹਨਾਂ ਸਾਰਿਆਂ ਮਸਲਿਆਂ ਨੂੰ ਲੈ ਕੇ ਵਿਚਾਰ ਚਰਚਾ ਲੰਮੀ ਚੱਲੀ। ਉਹਦੇ ਵਿੱਚ ਇਹ ਫੈਸਲਾ ਹੋਇਆ ਕਿ ਜਿਹੜਾ ਝੋਨੇ ਦਾ ਇਸ ਟਾਈਮ ਸੀਜ਼ਨ ਆ, ਇਹ ਹੁਣ ਪੂਰਾ ਪੀਕ ਤੇ ਚੱਲ ਰਿਹਾ ਵਾ। ਬਰਸਾਤਾਂ ਜਿਹੜੀਆਂ ਬੇਮੌਸਮੀ ਹੋਈਆਂ ਸੀ ਲੇਟ, ਉਹਦੇ ਕਰਕੇ ਵੀ ਜਿਹੜਾ ਝੋਨੇ 'ਚ ਨਮੀ ਥੋੜ੍ਹੀ ਥੋੜ੍ਹੀ ਆ ਰਹੀ ਸੀ। ਉਦੋਂ ਅੱਗੇ ਝੋਨੇ ਜਿਹੜੇ ਹਨੇਰੀ ਝੱਖੜ ਦੇ ਨਾਲ ਡਿੱਗ ਚੁੱਕੇ ਸੀ। ਅਸੀਂ ਅਪੀਲ ਕਰਦੇ ਹਾਂ ਕਿ ਇਹਨੂੰ ਨਿਰਵਿਘਨ ਜਿਹੜਾ ਵਾ ਇਹਦੀ ਜਿਹੜੀ ਤੁਲਾਈ ਆ ਸ਼ੁਰੂ ਕੀਤੀ ਜਾਵੇ, ਤੇ ਚਲੋ ਵਿਸ਼ਵਾਸ ਵੀ ਉਹਨਾਂ ਦਵਾਇਆ। ਪਰ ਅਸੀਂ ਇੱਕ ਗੱਲ ਦੱਸਣਾ ਚਾਹੁੰਦੇ ਹਾਂ, ਇੱਥੇ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਵੀ ਜਿਹੜੀਆਂ ਆੜ੍ਹਤੀਆਂ ਨੇ ਆਪੋ ਆਪਣੀਆਂ ਵੱਖ-ਵੱਖ ਮਸ਼ੀਨਾਂ ਰੱਖੀਆਂ ਨੇ, ਉਹਨਾਂ ਦੇ ਸੰਬੰਧ ਵਿੱਚ ਅਸੀਂ ਸਾਰੀ ਵਿਚਾਰ ਚਰਚਾ ਚੱਲੀ ਸੀ। ਉਹਨਾਂ ਦੇ 4-4 6-6 ਪੁਆਇੰਟ ਜਿਹੜੇ ਆ ਉਹ ਮਾਰਕੀਟ ਕਮੇਟੀ ਦੀ ਮਸ਼ੀਨ ਨਾਲੋਂ ਵੱਧ ਦੱਸੇ ਜਾ ਰਹੇ ਨੇ, ਜਿਹੜਾ ਕਿ ਬਿਲਕੁਲ ਕਿਸਾਨਾਂ ਦੀ ਲੁੱਟ ਹੋ ਰਹੀ ਆ। ਇਹਦੇ ਸੰਬੰਧ ਵਿੱਚ ਹੀ ਇਹ ਸਾਰਾ ਕੁਝ ਸਾਡੀ ਮੀਟਿੰਗ ਸੀਗੀ। ਅਸੀਂ ਇਹ ਉਹਨਾਂ ਆੜ੍ਹਤੀਆਂ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੇਖੋ, ਅਸੀਂ ਲੰਮੀ ਲੜਾਈ ਲੜ ਕੇ ਤੇ ਇਹ ਆਪਾਂ ਦਿੱਲੀ ਦੇ ਵਿੱਚ ਜਿਹੜਾ ਅੰਦੋਲਨ ਲੱਗਾ ਸੀਗਾ, ਉਹਦੇ ਵਿੱਚ ਆਪਾਂ ਲੰਮੀ ਲੜਾਈ ਲੜੀ, ਤੁਸੀਂ ਸਾਡੇ ਨਾਲ ਸੀ, ਸਾਰਿਆਂ ਭਰਾਵਾਂ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ ਸਾਰਿਆਂ ਸਾਥ ਦਿੱਤਾ ਤੇ ਆਪਾਂ ਇਹ ਮੰਡੀ ਬੋਰਡ ਨੂੰ ਬਚਾਉਣ ਦੀ, ਜ਼ਮੀਨਾਂ ਨੂੰ ਬਚਾਉਣ ਦੀ ਜਿਹੜੇ ਉਹ ਕਾਨੂੰਨ ਸੀਗੇ ਉਹ ਆਪਾਂ ਰੱਦ ਕਰਵਾ ਕੇ ਆਏ ਆ। ਪਰ ਅਸੀਂ ਬੇਨਤੀ ਕਰਦੇ ਹਾਂ ਵੀ ਉਹ ਦੁਬਾਰੇ ਆਪਾਂ ਤੁਸੀਂ ਆਪ ਹੀ ਰੱਦ ਕਰਵਾਉਣ ਵਾਲੇ ਤੇ ਹੁਣ ਤੁਸੀਂ ਜਿਹੜਾ ਉਹ ਲਾਗੂ ਕਰਵਾਉਣ ਵਾਲੇ ਬੰਨੇ ਨਾ ਤੁਰੋ। ਅਸੀਂ ਇੱਕ ਦੱਸਣਾ ਚਾਹੁੰਦੇ ਤੁਹਾਨੂੰ, ਪੂਰੇ ਆ ਦੋ ਤਿੰਨ ਮਾਝੇ, ਪੂਰੀ ਮਾਝਾ ਬੈਲਟ ਦੇ ਵਿੱਚ ਜਿਹੜੀਆਂ ਦੋ ਤਿੰਨ ਮੰਡੀਆਂ ਜਿਨ੍ਹਾਂ ਨੂੰ ਛੋਟ ਦਿੱਤੀ ਹੋਈ ਆ, ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਵੀ ਉਹ ਸਬਜ਼ੀ ਦਾ ਖੇਤਰ ਆ, ਜਿਵੇਂ ਕਿ tarntaran, ਜੰਡਿਆਲਾ ਮੰਡੀ ਹੋ ਗਈ, ਅੰਮ੍ਰਿਤਸਰ ਮੰਡੀ ਹੋ ਗਈ। ਇਹਨਾਂ ਦੇ ਵਿੱਚ ਜਿਹੜਾ ਝੋਨਾ ਉਹ ਪ੍ਰਾਈਵੇਟ ਤੌਰ ਤੇ ਸ਼ੈਲਰਾਂ ਵਾਲੇ ਖਰੀਦਦੇ ਨੇ। ਉਹਦਾ ਕਾਰਨ ਇਹ ਆ ਵੀ ਉੱਥੇ ਸਬਜ਼ੀ ਲੱਗਣੀ ਹੁੰਦੀ, ਉਹ ਅਗੇਤਰਾ ਕੱਚਾ ਹਰਿਆ ਝੋਨਾ ਵੱਢ ਲੈਂਦੇ ਨੇ ਤੇ ਉਹ ਆਪਦੀ ਫਸਲ ਨੂੰ, ਉਹਨਾਂ ਨੂੰ ਅਗਲੀ ਫਸਲ ਦਾ ਫਿਕਰ ਹੁੰਦਾ ਵਾ। ਪਰ ਅਸੀਂ khalrha mandi ਦੀ ਗੱਲ ਕਰਦੇ ਹਾਂ ਤੁਹਾਡੇ ਨਾਲ, ਜਿੱਥੇ ਸਭ ਤੋਂ ਪਹਿਲਾਂ ਇੱਥੇ ਸਭ ਤੋਂ ਝੋਨਾ ਆਉਣਾ ਸ਼ੁਰੂ ਹੁੰਦਾ ਵਾ ਤੇ ਇੱਥੋਂ ਤੋਂ ਕਿਸਾਨ ਦੀ ਲੁੱਟ ਆਉਣੀ ਸ਼ੁਰੂ ਹੁੰਦੀ ਆ। ਇਹ ਜਿਹੜੀ ਹੈ ਇੱਥੇ ਲੁੱਟ ਇਸ ਰੂਪ ਵਿੱਚ ਹੁੰਦੀ ਆ ਵੀ ਇਹਨੂੰ ਜਿਹੜਾ ਦੂਰੋਂ ਦੂਰੋਂ ਜਿਹੜੇ ਅਟਾਰੀ ਬਾਰਡਰ ਬੈਲਟ, ਜਿਹੜੀ ਸਾਰੀ ਅਟਾਰੀ ਅੰਮ੍ਰਿਤਸਰ ਤੱਕ, ਉਹ ਸਾਰਾ ਝੋਨਾ ਇਹਨੂੰ ਆਉਣਾ ਸ਼ੁਰੂ ਹੋ ਜਾਂਦਾ ਵਾ ਕੱਚਾ ਪੱਕਾ। ਉਹਨੂੰ ਜਿਹੜਾ ਵਾ ਪ੍ਰਾਈਵੇਟ ਤੌਰ ਤੇ ਖਰੀਦਣਾ ਸ਼ੁਰੂ ਕਰ ਦਿੰਦੇ ਆ, ਮੁੜ ਕੇ ਉਹਨੂੰ ਪ੍ਰਾਈਵੇਟ ਰੂਪ ਹੀ ਉਹਨੂੰ ਮੰਡੀ ਦੇ ਵਿੱਚ ਦੇ ਦਿੰਦੇ ਨੇ, ਜਿੱਥੇ ਕਿ 2-2, 3-300, 4-400 ਰੁਪਈਆ cut ਲਾਇਆ ਜਾਂਦਾ ਵਾ, 5-5 ਤੋਂ ਲੈ ਕੇ 7 ਕਿਲੋ ਤੱਕ ਕੁਇੰਟਲ ਦਾ cut ਲਾਇਆ ਜਾਂਦਾ ਵਾ। ਅਸੀਂ
ਇਹ ਪ੍ਰਧਾਨ ਜੀ, ਜਿਹੜਾ cut ਲਾਇਆ ਜਾਂਦਾ ਇਹ ਜਾਇਜ਼ ਹੈ? ਸਰਕਾਰ ਵੱਲੋਂ cut ਲਾਇਆ ਜਾਂਦਾ ਕਿ ਜਾਂ ਇਹ ਕਿਸ ਮਕਸਦ ਦੇ ਨਾਲ ਲਾਇਆ ਜਾਂਦਾ?
ਨਹੀਂ ਜੀ, ਉਹਦੇ 'ਚ ਸਰਕਾਰ ਦਾ ਕੋਈ ਰੋਲ ਨਹੀਂ ਹੁੰਦਾ। ਉਹ 'ਚ ਸਰਕਾਰ ਤੇ ਖਰੀਦ ਕਰਨ ਲਈ ਇਹਨਾਂ ਨੂੰ ਹਦਾਇਤਾਂ ਕਰਦੀ ਆ ਵੀ ਸਰਕਾਰੀ ਖਰੀਦ ਕਰੋ, ਉਹਦੀਆਂ ਹਦਾਇਤਾਂ ਮੁਤਾਬਕ ਜੋ ਮਾਪਦੰਡ ਨੇ, ਮੋਚਰ ਜਿਹੜਾ ਵਾ ਉਹਨੂੰ 17 ਮੋਚਰ, ਚਲੋ 19, 21, 18, 17, 17.5 ਤੱਕ ਵੀ ਪਹੁੰਚ ਜਾਂਦਾ ਵਾ, ਪਰ ਜਿਹੜਾ ਉਹਨੂੰ 4-4 6-6 ਪੁਆਇੰਟ ਮਸ਼ੀਨ ਇਹਨਾਂ ਦੀ ਵੱਧ ਦੱਸਦੀ ਆ, ਉਹਦੇ ਨਾਂ ਹੇਠ ਇਹ ਕਿਸਾਨ ਦੀ ਲੁੱਟ ਕਰਦੇ ਨੇ। ਮਸ਼ੀਨਾਂ ਇਹਨਾਂ ਆਪਦੀਆਂ ਪ੍ਰਾਈਵੇਟ ਰੱਖੀਆਂ। ਸਾਡੇ ਉਦਣ ਦੱਸਣ ਦੇ ਬਾਵਜੂਦ ਅੱਜ ਵੀ ਤੁਸੀਂ khalrha mandi ਦੇ ਵਿੱਚ ਚਲੇ ਜਾਓ। ਅਸੀਂ ਇਹ ਮੀਟਿੰਗ ਕੀਤੀ ਸੀ ਲਗਭਗ ਮੇਰਾ ਖਿਆਲ 9 11 ਤਰੀਕ ਦੀ ਸਾਡੀ ਮੀਟਿੰਗ ਸੀ, 11 ਅਕਤੂਬਰ ਦੀ। ਅੱਜ ਹੋ ਚੁੱਕੀ ਆ 20 ਅਕਤੂਬਰ। ਅੱਜ 20 ਅਕਤੂਬਰ ਨੂੰ ਅੱਜ ਵੀ ਸ਼ਿਕਾਇਤਾਂ khalrha mandi ਦੀਆਂ ਆ ਰਹੀਆਂ। ਕੁਛ ਆੜ੍ਹਤੀਏ ਇਹ ਕਾਨੂੰਨ ਨੂੰ ਨਹੀਂ ਮੰਨ ਰਹੇ, ਉਹ ਕਹਿੰਦੇ ਨਹੀਂ, ਅਸੀਂ ਆਪਣੀ ਮਰਜ਼ੀ ਕਰਨੀ ਆ, ਅਸੀਂ ਪ੍ਰਾਈਵੇਟ ਝੋਨਾ ਖਰੀਦਣਾ ਵਾ। ਪਰ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਅਸੀਂ ਮੁੜ ਕੇ ਸੰਘਰਸ਼ ਦਾ ਰਾਹ ਚੁਣਿਆ, ਤੁਹਾਨੂੰ ਮੁਸ਼ਕਲਾਂ ਖੜੀਆਂ ਹੋਣਗੀਆਂ। ਅਸੀਂ ਤੁਹਾਡੇ ਨਾਲ ਜਿੱਥੇ ਤੁਹਾਨੂੰ ਜ਼ਰੂਰਤ ਪੈਂਦੀ ਤੁਹਾਡੇ ਨਾਲ ਖੜਦੇ ਹਾਂ, ਪਰ ਇਦਾਂ ਕਿਸਾਨਾਂ ਦੀ ਲੁੱਟ ਨਾ ਕਰੋ। ਅਸੀਂ ਇਹ ਲੁੱਟ ਨਹੀਂ ਹੋਣ ਦੇਣੀ, ਕਿਉਂਕਿ ਇਹ ਲੰਮੇ ਸਮੇਂ ਪਿਛਲੇ ਵਾਰੀ ਇਹਨਾਂ ਨੇ ਹਜ਼ਾਰਾਂ ਹੀ ਰੁਪਈਆਂ ਦਾ ਇਹਨਾਂ ਨੇ cut ਲਾਏ ਲੋਕਾਂ ਦੇ, ਪਰ ਉਹੀ ਇਹ ਇਸ ਵਾਰੀ ਵੀ ਲੁੱਟ ਚਾਹੁੰਦੇ ਆ, ਜਿਹੜੀ ਕਿ ਜਿਹੜਾ ਕੁਛ ਤੇ ਆੜ੍ਹਤੀਏ ਸਹੀ ਉਹਨੂੰ ਜਿਹੜਾ ਵਾ ਉਹ ਪ੍ਰਕਿਰਿਆ ਤਹਿਤ ਤੋਲ ਲਗਾ ਰਹੇ ਨੇ, ਪਰ ਕੁਛ ਆੜ੍ਹਤੀਏ ਜਿਹੜੇ ਉਹ ਅੱਜ ਵੀ ਚੰਦ ਕੁ ਆੜ੍ਹਤੀਏ ਜਿਹੜੇ ਆਪਣੇ ਧਨਾੜ ਆੜ੍ਹਤੀਏ ਨੇ ਇੱਥੇ, ਉਹ ਆਪਦੀ ਜਿਹੜੀ ਉਹ ਲੁੱਟ ਆ ਉਹਨਾਂ ਨੂੰ ਉਹ ਐਂ ਲੱਗਦਾ ਵਾ ਵੀ ਇਹ ਸਦਾ ਹੀ ਇਸ ਤਰ੍ਹਾਂ ਚੱਲਦੀ ਰਹੂਗੀ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਮੰਡੀ ਬੋਰਡ ਨੂੰ ਭੰਗ ਕਰਨ ਵਾਲੇ ਬੰਨੇ ਨਾ ਜਾਓ, ਨਾ ਤੋੜਨ ਵਾਲੇ ਬੰਨੇ ਨੂੰ। ਤੁਸੀਂ ਇਹ ਮੰਡੀ ਬੋਰਡ ਜਿਹੜੀ ਆ, ਇਹ ਪੰਜਾਬ ਦੀ ਰੀੜ੍ਹ ਦੀ ਹੱਡੀ ਆ। MSP ਜਿਹੜੀ ਆ, ਇਹ ਕਿਸਾਨ ਦੀ ਆਕਸੀਜਨ ਆ, ਪਰ ਇਹਨੂੰ ਨਾ ਤੁਸੀਂ ਖੋਹਣ ਵਾਲੇ ਬੰਨੇ ਜਾਓ। ਅਸੀਂ ਸੰਘਰਸ਼ ਇਸੇ ਚੀਜ਼ ਨੂੰ ਲੈ ਕੇ ਕਰ ਰਹੇ ਹਾਂ ਤੇ ਜੇ ਤੁਸੀਂ ਸਾਡੀ ਨੱਕ ਹੇਠ ਹੀ ਇਹ ਸਾਰਾ ਕੁਝ ਕਰੀ ਜਾਓਗੇ, ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਤੁਹਾਡੇ ਮਾਧਿਅਮ ਰਾਹੀਂ ਵੀ ਥੋੜਾ ਜਿਹਾ ਆਪਣੇ ਪੱਧਰ ਦੇ ਉੱਤੇ ਆਪਣਾ ਅਮਲਾ ਫੈਲੇ ਨੂੰ ਨਾਲ ਲੈ ਕੇ ਤੇ ਇਹਨਾਂ ਦੀਆਂ ਜਿਹੜੀਆਂ ਚੈਕਿੰਗ ਕੀਤੀ ਜਾਵੇ। ਇਹ ਮੰਡੀਆਂ ਦੇ ਵਿੱਚ ਜਾ ਕੇ ਵੇਖੋ ਕੀ ਬਣ ਡਿਆ ਵਾ। ਇੱਕ ਫਿਰ ਇੱਕ ਇਹਨਾਂ ਨੂੰ ਹਦਾਇਤ ਕਰਨੀ ਚਾਹੀਦੀ ਆ ਸਰਕਾਰ ਨੂੰ ਇਹਨਾਂ ਨੂੰ ਵੀ ਹਰੇਕ ਜਿਹੜੀ ਜ਼ਿਮੀਂਦਾਰ ਜਦੋਂ ਝੋਨਾ ਵੇਚ ਕੇ ਜਾਂਦਾ, ਪਰਚੀ ਦੇ ਉੱਤੇ ਜਦੋਂ ਇਹ ਸਾਰਾ ਤੋੜਿਆਂ ਦਾ ਵਜਨ ਲਿਖ ਦਿੰਦੇ, ਉਹਦੇ ਤੇ ਰੇਟ ਵੀ ਲਿਖਣਾ ਚਾਹੀਦਾ ਇਹਨਾਂ ਨੂੰ। ਇਹ ਉਹਨਾਂ ਲੋਕਾਂ ਨੂੰ ਖਾਲੀ ਪਰਚੀਆਂ ਬਹੁਤੇ ਆੜ੍ਹਤੀਏ ਦੇ ਰਹੇ ਨੇ, ਜਿਹਦੇ ਉੱਤੇ ਰੇਟ ਨਹੀਂ ਲਿਖ ਕੇ ਦਿੰਦੇ। ਇਹਨਾਂ ਨੂੰ ਰੇਟ ਲਿਖ ਕੇ ਦੇਣਾ ਚਾਹੀਦਾ ਜੋ ਸਰਕਾਰੀ ਰੇਟ ਆ, ਸਾਨੂੰ ਪਤਾ ਲੱਗੇ ਵੀ ਇਹਨਾਂ ਨੇ ਕੀ। ਕੱਲ੍ਹ ਨੂੰ ਇਹ ਕੱਟ ਕੱਢ ਕੇ ਅੱਗੇ ਰੱਖ ਦੇਣਗੇ, ਫਿਰ ਇਹਨਾਂ ਨਾਲ ਲੜਾਈ ਫਸਾਦ ਖੜਾ ਹੋਊਗਾ। ਇਸ ਕਰਕੇ ਇਹ ਆਪ ਜੀ ਨੂੰ ਇਹ ਸਾਰਾ ਕੁਝ ਤਾਂ ਕਰਕੇ ਦੱਸਿਆ ਵਾ ਵੀ ਇਹਦੇ ਵਿੱਚ ਜਿਹੜਾ ਵਾ ਇਹ ਸਰਕਾਰ ਤੱਕ ਸਾਡੀ ਗੱਲ ਨੂੰ ਪਹੁੰਚਾਇਆ ਜਾਵੇ, ਜੋ ਇਹਦੇ ਉੱਤੇ ਪੈਰਵਾਈ ਕਰਕੇ ਤੇ ਇਹਨੂੰ ਜਿਹੜਾ ਮੰਡੀ khalrha ਨੂੰ ਪ੍ਰਾਈਵੇਟ ਹੋਣ ਤੋਂ ਬਚਾਇਆ ਜਾਵੇ, ਕਿਉਂਕਿ ਅਸੀਂ ਪਿਛਲੀ ਵਾਰੀ ਵੀ ਲੜਾਈ ਲੜੀ, ਹੁਣ ਵੀ ਲੜਾਈ ਲੜ ਰਹੇ ਆ। ਪਰ ਕੁਝ ਉੱਥੇ ਆੜ੍ਹਤੀਏ ਚਾਹੁੰਦੇ ਨੇ ਵੀ ਇਹ ਮੰਡੀ ਨੂੰ ਪ੍ਰਾਈਵੇਟ ਕਰ ਦਈਏ ਅਸੀਂ, ਪਰ ਜਿਹੜੀ ਕਿ ਅਸੀਂ ਹੋਣ ਨਹੀਂ ਦੇਣੀ, ਉਹਨਾਂ ਦੀਆਂ ਸਾਜ਼ਿਸ਼ਾਂ ਨੂੰ ਕਾਮਯਾਬ ਨਹੀਂ ਹੋਣ ਦੇਣਾ, ਉਹ ਕਰ ਰਹੇ ਨੇ। ਇੰਨੀਆਂ ਬੇਨਤੀਆਂ ਨਾਲ ਧੰਨਵਾਦ ਹੈ ਜੀ।